ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ ਜੀ। ਲੜੀਵਾਰ ਵਿਆਖਿਆ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਸੁਖਮਨੀ ਸਾਹਿਬ ਦੀ ਬਾਣੀ ਵਿੱਚੋਂ ਚੱਲ ਰਹੀ ਹੈ ਜੀ। ਬਾਰ੍ਹਵੀਂ ਅਸ਼ਟਪਦੀ ਦੇ ਆਪਾਂ ਛੇਵੇਂ ਪਦ ਦੀ ਵਿਚਾਰ ਕਰਨੀ ਹੈ। ਗੁਰੂ ਸਾਹਿਬ ਜੀ ਕਹਿੰਦੇ ਆਜੋ ਪਾਠ ਕਰ ਲਈਏ ਜੀ। ਪਹਿਲਾਂ ਆਪਾਂ ਕਰਨ ਕਰਾਵਣ ਕਰਨੈ ਹਾਰ, ਇਸ ਕੈ ਹਾਥ ਕਹਾਂ ਵਿਚਾਰ। ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ, ਆਪੇ ਆਪ ਆਪ ਪ੍ਰਭ ਸੋਏ। ਜੋ ਕਿਛ ਕੀਨੋ ਸੋ ਆਪਣੈ ਰੰਗ, ਸਭ ਤੇ ਦੂਰ ਸਭਹੁ ਕੈ ਸੰਗ। ਬੂਝੈ ਦੇਖੈ ਕਰੈ ਬਬੇਕ, ਆਪ ਹੈ ਏਕ ਆਪ ਹੈ ਅਨੇਕ। ਮਰੈ ਨ ਬਿਨਸੈ ਆਵੈ ਨ ਜਾਏ, ਨਾਨਕ ਸਦ ਹੀ ਰਹਿਆ ਸਮਾਇ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ, ਕਰਨ ਕਰਾਵਣ ਕਰਨੈ ਜੋ ਕਰਨੈ ਹਾਰ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਪ੍ਰਮਾਤਮਾ ਕਰਨ ਹਾਰ ਹੈ ਤੇ ਕਰਾਉਣ ਵਾਲਾ ਹੈ। ਕਰਨ ਕਰਾਵਣ ਕਰਨੈ ਹਾਰ, ਉਹ ਕਰਵਾਉਂਦਾ ਵੀ ਹੈ ਤੇ ਕਰਨ ਹਾਰ ਵੀ ਹੈ। ਬੰਦਿਆਂ ਦੇ ਵਿੱਚ ਵਸ ਕੇ ਉਹ ਕਈ ਵਾਰੀ ਕਿਸੇ ਦੀ ਸਹਾਇਤਾ ਵੀ ਕਰਵਾ ਲੈਂਦਾ ਹੈ। ਵੱਖ-ਵੱਖ ਰੂਪਾਂ ਵਿੱਚ ਉਹ ਪ੍ਰਮਾਤਮਾ ਵਰਤਦਾ ਹੈ। ਗੁਰੂ ਜੀ ਕਹਿੰਦੇ ਭਾਈ ਉਹ ਕਰਨਹਾਰ ਵੀ ਹੈ। ਇਸ ਕੈ ਹਾਥ ਕਹਾਂ ਵਿਚਾਰ। ਕਹਿੰਦੇ ਵੀ ਬੰਦੇ ਦੇ ਹੱਥ ਵਿੱਚ ਕੀ ਹੈ ਵਿਚਾਰੇ, ਜੀਵਾਤਮਾ ਦੇ ਹੱਥ ਵਿੱਚ ਤਾਂ ਕੁਛ ਵੀ ਨਹੀਂ ਗਾ। ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ, ਜੈਸੀ ਉਹ ਪ੍ਰਮਾਤਮਾ ਨਿਗਾਹ ਕਰਦਾ ਹੈ ਉਹ ਕੁਝ ਜੀਵ ਤੋਂ ਹੁੰਦਾ ਹੈ। ਗੁਰੂ ਜੀ ਕਹਿੰਦੇ ਆਪੇ ਆਪ ਆਪ ਪ੍ਰਭ ਸੋਏ, ਉਹ ਪ੍ਰਮਾਤਮਾ ਆਪ ਹੀ ਹੈ ਸਭ ਕੁਝ, ਆਪਣੇ ਆਪ ਹੀ ਆ ਵਾਹਿਗੁਰੂ, ਆਪੇ ਆਪ ਆਪ ਪ੍ਰਭ ਸੋਏ। ਉਹ ਆਪ ਹੀ ਸਭ ਕੁਝ ਪ੍ਰਮਾਤਮਾ ਕਰ ਰਿਹਾ ਹੈ। ਜੋ ਕਿਛ ਕੀਨੋ ਸੋ ਆਪਣਾ ਰੰਗ, ਕਹਿੰਦੇ ਜੋ ਪ੍ਰਮਾਤਮਾ ਨੇ ਕੀਤਾ ਉਹ ਆਪਣੀ ਮੌਜ ਵਿੱਚ ਹੀ ਕੀਤਾ ਗਾ, ਆਪਣਾ ਰੰਗ। ਕਈ ਵਾਰੀ ਬੰਦੇ ਨੂੰ ਐਂ ਲੱਗਦਾ ਹੁੰਦਾ ਵੀ ਮੇਰੇ ਨਾਲ ਪ੍ਰਮਾਤਮਾ ਨੇ ਧੱਕਾ ਕਰ ਦਿੱਤਾ, ਪਰ ਨਹੀਂ, ਕਿ ਗੁਰੂ ਜੀ ਕਹਿੰਦੇ ਭਾਈ ਉਹਨੇ ਆਪਦੇ ਰੰਗ ਦੇ ਵਿੱਚ ਮਨੁੱਖ ਨਾਲ ਸਹੀ ਕੀਤਾ ਗਾ। ਦੁੱਖ ਦੀ ਚੋਟ ਕੋਈ ਦਿੱਤੀ ਐਸੀ ਪ੍ਰਮਾਤਮਾ ਨੇ, ਹੋ ਸਕਦਾ ਵੀ ਸੁਰਤ ਹੋਰ ਤਿੱਖੀ ਕਰਨੀ ਹੋਵੇ ਪ੍ਰਮਾਤਮਾ ਨੇ, ਚੰਗੇ ਪਾਸੇ ਲਾਉਣਾ ਹੋਵੇ, ਸੁਰਤ ਖੜੀ ਹੋਵੇ ਉਸ ਥਾਂ ਦੇ ਉੱਤੇ। ਕਿਉਂਕਿ ਮਨੁੱਖ ਜ਼ਿਆਦਾ ਤੌਰ ਤੇ ਜੀ ਕਹਿ ਦਈਏ ਆਪਾਂ ਦੁੱਖ ਦੀ ਚੋਟ ਦੇ ਨਾਲ ਹੀ ਚੰਗੇ ਪਾਸੇ ਲੱਗਦਾ ਗਾ। ਜਦੋਂ ਬੰਦਾ ਵਿਕਾਰਾਂ ਵਿੱਚ, ਮਾੜੇ ਕੰਮਾਂ ਵਿੱਚ ਡੁੱਬ ਜਾਂਦਾ ਹੈ ਨਾ ਜੀ, ਤਾਂ ਦੁੱਖ ਦੀ ਚੋਟ ਕਿਸੇ ਤਰ੍ਹਾਂ ਦੀ ਹੋ ਸਕਦੀ ਹੈ, ਆਰਥਿਕ ਤੌਰ ਤੇ, ਸਰੀਰਕ ਤੌਰ ਤੇ, ਮਾਨਸਿਕ ਤੌਰ ਤੇ, ਕਿਸੇ ਤਰ੍ਹਾਂ ਦੇ ਵੀ ਉਹ ਦੁੱਖ ਦੀ ਚੋਟ ਪ੍ਰਮਾਤਮਾ ਦਿੰਦਾ ਹੈ। ਕੋਈ ਆਰਥਿਕ ਘਾਟਾ ਪੈ ਗਿਆ, ਚੋਟ ਲੱਗ ਗਈ, ਬਹੁਤ ਸਦਮੇ ਚਲਾ ਗਿਆ। ਕੋਈ ਸਰੀਰਕ ਰੋਗ ਐਸਾ ਲੱਗ ਗਿਆ ਵੀ ਜਿਹੜਾ ਡਾਕਟਰ ਕਹਿੰਦੇ ਆ ਵੀ ਇਲਾਜ ਹੈ ਨਹੀਂ ਗਾ, ਫਿਰ ਮਨੁੱਖ ਪ੍ਰਮਾਤਮਾ ਨੂੰ ਧਿਆਉਂਦਾ ਜੀ ਵੀ ਵਾਹਿਗੁਰੂ ਹੁਣ ਕਿਰਪਾ ਕਰ, ਕਿਰਪਾ ਕਰ ਮਹਾਰਾਜ ਵੀ ਰੋਗ ਬਹੁਤ ਭੈੜਾ ਲੱਗ ਗਿਆ। ਕਿਉਂ ਮਨੁੱਖ ਜਦੋਂ ਬੇਆਸਰਾ ਹੋ ਜਾਂਦਾ, ਆਸਰਾ ਉਹ ਪ੍ਰਮਾਤਮਾ ਦਾ ਉਦੋਂ ਲੈਂਦਾ ਹੈ ਜੀ। ਉਹਨੂੰ ਉਦੋਂ ਪਹਿਲਾਂ ਆਸਰੇ ਮਨੁੱਖ ਤੱਕਦਾ ਰਹਿੰਦਾ ਗਾ ਵੀ ਫਲਾਨਾ ਮੇਰਾ ਆਸਰਾ ਬਣ ਜੂ, ਫਲਾਨਾ ਆਸਰਾ ਬਣ ਜੂ। ਸੋ ਗੁਰੂ ਜੀ ਕਹਿੰਦੇ ਭਾਈ ਉਹ ਪਰਮਾਤਮਾ ਜੋ ਕੁਛ ਕਰਦਾ ਗਾ ਬਸ ਉਹਦੇ ਰੰਗਾਂ ਵਿੱਚ, ਉਹਦੇ ਮੌਜ ਵਿੱਚ ਠੀਕ ਹੁੰਦਾ ਗਾ। ਸਭ ਤੇ ਦੂਰ ਸਭਹੂ ਕੈ ਸੰਗ। ਕਹਿੰਦੇ ਉਹ ਵਾਹਿਗੁਰੂ ਦੂਰ ਵੀ ਬਹੁਤ ਹੈ ਤੇ ਨੇੜੇ ਵੀ ਬਹੁਤ ਹੈਗਾ। ਬਸ ਗੱਲ ਹੈ ਜੀ ਸੁਰਤ ਦੇ ਵਿੱਚ ਪਰਮਾਤਮਾ ਨੂੰ ਮੰਨਣ ਦੀ। ਜਿਹੜੇ ਪਰਮਾਤਮਾ ਨੂੰ ਦੂਰ ਜਾਣਦੇ ਹੈ ਉਹਨਾਂ ਵਾਸਤੇ ਦੂਰ ਹੈ ਪਿਆਰਿਓ, ਤੇ ਜਿਹੜੇ ਪਰਮਾਤਮਾ ਨੂੰ ਨੇੜੇ ਸਮਝਦੇ ਹੈ ਉਹਨਾਂ ਦੇ ਨੇੜੇ ਬਹੁਤ ਹੈ ਜੀ। ਨੇੜੇ ਮਨੁੱਖ ਪਰ ਚੰਗੇ ਕਰਮ ਕਰਕੇ, ਸ਼ੁਭ ਕਰਮ ਕਰਕੇ ਨੇੜੇ ਹੋਈ ਜਾਂਦਾ ਹੈ। ਭੈੜੇ ਕਰਮ ਕਰ ਕਰਕੇ ਮਨੁੱਖ ਪਰਮਾਤਮਾ ਤੋਂ ਇਹ ਗੁਣਾਂ ਤੋਂ ਦੂਰ ਹੋ ਜਾਂਦਾ ਹੈ। ਹਰ ਬਿਸਰਤ ਤੇਰੇ ਗੁਣ ਗਲਿਆ, ਮਨੁੱਖ ਦੇ ਗੁਣ ਗਲਨੇ ਸ਼ੁਰੂ ਹੋ ਜਾਂਦੇ ਹੈ। ਪਰਮਾਤਮਾ ਨੂੰ ਭੁਲਾ ਕੇ ਨਾ ਮਨੁੱਖ ਹੌਲੀ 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 ਗਲਦਾ ਗਲਦਾ ਅਖੀਰ ਨੂੰ ਗੁਰੂ ਜੀ ਕਹਿੰਦੇ ਗਲ ਜਾਂਦਾ ਹੈਗਾ। ਸੋ ਗੁਰੂ ਜੀ ਕਹਿੰਦੇ ਬੂਝੈ ਦੇਖੈ ਕਰੈ ਵਿਵੇਕ। ਕਹਿੰਦੇ ਭਾਈ ਉਹ ਆਪ ਹੀ ਸਮਝਦਾ, ਵੇਖਦਾ ਤੇ ਵਿਚਾਰ ਕਰਦਾ ਹੈ। ਬੂਝੈ ਦੇਖੈ ਕਰੈ ਵਿਵੇਕ।
ਵੀ ਬਹੁਤ ਵਿਚਾਰ ਕਰਦਾ ਪਰਮਾਤਮਾ, ਬੜੀ ਵਿਵੇਕ ਬੁੱਧੀ, ਤੀਖਣ ਬੁੱਧੀ। ਕਹਿੰਦੇ ਉਹ ਆਪ ਹੀ ਸਮਝਦਾ ਗਾ, ਆਪ ਹੀ ਵੇਖਦਾ ਗਾ, ਬੂਝੈ ਦੇਖੈ ਕਰੈ ਵਿਵੇਕ, ਆਪ ਹੀ ਵਿਚਾਰ ਕਰਦਾ ਗਾ ਉਹ ਵਾਹਿਗੁਰੂ ਵੀ ਇਹ ਮਨੁੱਖ ਕਿਸ ਤਰ੍ਹਾਂ ਦਾ ਗਾ। ਆਪੈ ਹੈ ਏਕ ਆਪੈ ਹੈ ਅਨੇਕ। ਕਹਿੰਦੇ ਆਪ ਹੀ ਇੱਕ ਹੈ ਪ੍ਰਮਾਤਮਾ ਤੇ ਆਪ ਹੀ ਅਨੇਕਾਂ ਰੂਪਾਂ ਦੇ ਵਿੱਚ ਵਿਆਪ ਰਿਹਾ ਗਾ। ਉਹ ਵਾਹਿਗੁਰੂ ਜਦੋਂ ਧਰਤੀ ਹੈ ਨਹੀਂ ਸੀ ਉਦੋਂ ਵੀ ਸੀ, ਜਦੋਂ ਯੁੱਗਾਂ ਦੀ ਆਰੰਭਤਾ ਹੋਈ, ਧਰਤੀ ਬਣੀ, ਉਦੋਂ ਵੀ ਪ੍ਰਮਾਤਮਾ ਸੀ, ਤੇ ਜਦੋਂ ਕੁਝ ਨਾ ਹੋਵੇਗਾ ਇਸ ਦੁਨੀਆ ਦੇ ਉੱਤੇ ਉਦੋਂ ਵੀ ਪ੍ਰਮਾਤਮਾ ਹੋਵੇਗਾ। ਆਪਾਂ ਨਿੱਤ ਪੜ੍ਹਦੇ ਹਾਂ ਨਾ ਜਪਜੀ ਸਾਹਿਬ ਦੇ ਵਿੱਚ ਗੁਰੂ ਸਾਹਿਬ ਜੀ ਦੇ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਪਰਮਾਤਮਾ ਆਦ ਕੁਝ ਵੀ ਨਹੀਂ ਸੀ ਮੁੱਢ ਤੋਂ ਹੀ, ਉਦੋਂ ਵੀ ਸੀ ਆਦ ਸੱਚ। ਯੁੱਗਾਂ ਦੀ ਆਰੰਭਤਾ ਹੋ ਗਈ ਉਦੋਂ ਵੀ ਸੱਚ, ਜੁਗਾਦ ਸੱਚ, ਹੈ ਭੀ ਹੁਣ ਵੀ ਸੱਚ ਹੈ, ਤੇ ਨਾਨਕ ਹੋਸੀ ਭੀ ਸੱਚ। ਆਉਣ ਵਾਲਾ ਸਮਾਂ ਉਦੋਂ ਵੀ ਸੱਚ ਹੀ ਰਹਿਣਾ ਜੀ, ਜਦੋਂ ਕੁਝ ਵੀ ਨਾ ਹੋਇਆ। ਸੋ ਗੁਰੂ ਜੀ ਕਹਿੰਦੇ ਉਹ ਪ੍ਰਮਾਤਮਾ ਭਾਈ ਆਪ ਹੀ ਅਨੇਕਾਂ ਰੂਪਾਂ ਦੇ ਵਿੱਚ ਵਰਤ ਰਿਹਾ ਗਾ। ਆਪ ਹੀ ਇੱਕ ਹੋ ਜਾਂਦਾ ਹੈ, ਆਪ ਹੀ ਲੈ ਕਰ ਦਿੰਦਾ ਹੈ, ਆਪ ਹੀ ਮੁੜ ਕੇ ਪਸਾਰਾ ਕਰ ਦਿੰਦਾ ਹੈ ਜੀ। ਆਪ ਹੀ ਜਿਵੇਂ ਗੁਰੂ ਸਾਹਿਬ ਜੀ ਨੇ ਨਾ ਬਾਣੀ ਵਿੱਚ ਉਦਾਹਰਨਾਂ ਦਿੱਤੀਆਂ, ਭਗਤ ਜੀ ਕਹਿੰਦੇ ਨਾ ਪ੍ਰਮਾਤਮਾ ਤੇਰਾ ਮੇਰਾ ਮੇਰਾ ਤੇਰਾ ਅੰਤਰ ਕੈਸਾ ਗਾ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਭਗਤ ਜੀ ਕਹਿੰਦੇ ਨਾ, ਕਹਿੰਦੇ ਵੀ ਪ੍ਰਮਾਤਮਾ ਤੇਰਾ ਮੇਰਾ ਮੇਰਾ ਤੇਰਾ ਵੀ ਅੰਤਰ ਕਿਹੋ ਜਿਹਾ ਹੈ। ਕਹਿੰਦੇ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਕਨਕ ਸਿਉਣੇ ਨੂੰ ਕਹਿੰਦੇ ਆ ਜੀ, ਬਸ ਜਿਵੇਂ ਸਿਉਣੇ ਦੇ ਗਹਿਣੇ ਤੇ ਸਿਉਣੇ ਦਾ ਡਲਾ, ਬਸ ਤੇਰਾ ਤੇ ਮੇਰਾ ਅੰਤਰ ਐਸਾ ਹੀ ਹੈ, ਹੈ ਤਾਂ ਤੇਰਾ ਹੀ ਰੂਪ ਆ। ਫਿਰ ਕਹਿੰਦੇ ਜਲ ਤਰੰਗ ਜੈਸਾ, ਕਹਿੰਦੇ ਪਾਣੀ ਵਿੱਚੋਂ ਲਹਿਰਾਂ ਉੱਠੀਆਂ ਤਾਂ ਨੂੰ ਤੇ ਪਾਣੀ ਵਿੱਚ ਹੀ ਫਿਰ ਸਮਾ ਗਈਆਂ, ਬਸ ਪਾਣੀ ਦਾ ਰੂਪ ਹੋ ਗਿਆ ਜੀ। ਬਸ ਤੇਰਾ ਤੇ ਮੇਰਾ ਪ੍ਰਮਾਤਮਾ ਅੰਤਰ ਐਸਾ ਗਾ। ਗੁਰੂ ਜੀ ਕਹਿੰਦੇ ਆਪੈ ਏਕ ਆਪੈ ਅਨੇਕ, ਬਸ ਆਪ ਹੀ ਇੱਕ ਹੈ, ਆਪ ਹੀ ਅਨੇਕ ਤਰੰਗਾਂ ਦੇ ਰੂਪ ਵਿੱਚ ਵਿਆਪ ਗਿਆ ਜੀ ਪ੍ਰਮਾਤਮਾ।
ਮਰੈ ਨਾ ਬਿਨਸੈ ਆਵੈ ਨਾ ਜਾਏ। ਨਾ ਉਹ ਪ੍ਰਮਾਤਮਾ ਮਰਦਾ ਤੇ ਨਾ ਨਾਸ਼ ਹੁੰਦਾ ਹੈ, ਕਿਉਂਕਿ ਉਹ ਹੈ ਹੀ ਅਜੂਨੀ ਹੈ ਜੀ। ਅਸੀਂ ਤਾਂ ਜੂਨਾਂ ਵਿੱਚ ਆ ਨਾ, ਸਾਡਾ ਤਾਂ ਜਨਮ ਵੀ ਹੈ, ਮਰਨ ਵੀ ਹੈ, ਸਾਨੂੰ ਦੁੱਖ ਵੀ ਹੈ, ਸੁੱਖ ਵੀ ਹੈ, ਆਹ ਸਰੀਰ ਨੂੰ ਰੋਗ ਵੀ ਲੱਗਦੇ ਹੈ, ਸਾਨੂੰ ਤਾਂ ਅਨੇਕਾਂ ਬੰਧਨ ਹੈ ਪਿਆਰਿਓ। ਪਰ ਪਰਮਾਤਮਾ ਨਾ ਤਾਂ ਮਰਦਾ, ਨਾ ਬਿਨਸਦਾ, ਨਾ ਆਉਂਦਾ ਨਾ ਜਾਂਦਾ, ਆਵੈ ਨਾ ਜਾਏ, ਉਹਦਾ ਕੋਈ ਆਉਣ ਜਾਣ ਵੀ ਹੈ ਨਹੀਂ ਗਾ, ਨਾ ਸਥਿਰ ਹੈ ਪਰਮਾਤਮਾ। ਤੇ ਜਿਹੜਾ ਮਨੁੱਖ ਉਸ ਨੂੰ ਧਿਆਉਂਦਾ ਰਹਿੰਦਾ ਜੀ, ਧਿਆਉਂਦਾ ਰਹਿੰਦਾ, ਬਸ ਉਹਦਾ ਰੂਪ ਹੋ ਜਾਂਦਾ ਹੈ। ਉਹ ਪਰਮਾਤਮਾ ਸਥਿਰ ਹੈ ਤੇ ਉਹ ਜੀਵਾਤਮਾ ਵੀ ਪਰਮਾਤਮਾ ਦੇ ਵਿੱਚ ਜੁੜ ਕੇ ਸਥਿਰ ਹੋ ਜਾਂਦੀ ਹੈ, ਜੋ ਉਹਨੂੰ ਧਿਆਉਂਦੇ ਰਹਿੰਦੇ ਹੈ, ਦਿਨ ਰਾਤ ਹੀ ਪਰਮਾਤਮਾ ਦੇ ਵਿੱਚ ਲੀਨ ਰਹਿੰਦੇ ਆ ਪਿਆਰਿਓ। ਨਾਨਕ ਸਦ ਹੀ ਰਹਾ ਸਮਾਏ। ਕਹਿੰਦੇ ਭਾਈ ਸਦਾ ਹੀ ਪ੍ਰਮਾਤਮਾ ਉਹ ਸਮਾ ਰਿਹਾ ਗਾ, ਸਮਾਇਆ ਹੋਇਆ ਸਭ ਕਿਤੇ ਪ੍ਰਮਾਤਮਾ ਪਰਿਪੂਰਨ ਹੈ। ਦੂਰ ਨਾ ਸਮਝੀ ਮਨਾ ਪ੍ਰਮਾਤਮਾ ਨੂੰ, ਉਹ ਤੇਰੇ ਬਹੁਤ ਨੇੜੇ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਆ ਨਾ, ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਸਦਾ ਅੰਗ ਸੰਗ ਹੈ ਪ੍ਰਮਾਤਮਾ ਤੇਰੇ। ਦੂਰ ਸਮਝ ਬੈਠਾ ਚੰਦਰਾ ਮਨ, ਕਿਉਂਕਿ ਨਾ ਸਮਝੀ ਹੈ ਜੀ। ਅਸੀਂ ਦੂਰ ਕਿਉਂ ਜਾਣਦੇ ਆ ਪ੍ਰਮਾਤਮਾ ਨੂੰ ਪਿਆਰਿਓ? ਕਿਉਂਕਿ ਸੁਰਤ ਦੇ ਉੱਤੇ ਮਾਇਆ ਦਾ ਰੂਪ ਵਿਆਪ ਗਿਆ, ਐਂ ਲੱਗਦਾ ਗਾ ਵੀ ਦੁਨੀਆ ਦੇ ਪਦਾਰਥ ਹੀ ਸਾਰਾ ਕੁਝ ਹੈਗੇ, ਤਾਂ ਦੂਰ ਸਮਝਦਾ ਮਨ। ਫਿਰ ਫਿਰ ਜਦੋਂ ਪ੍ਰਮਾਤਮਾ ਨੂੰ ਦੂਰ ਜਾਣਨ ਲੱਗ ਜਾਂਦਾ ਮਨ, ਬਸ ਫਿਰ ਮਨੁੱਖ ਪਿਆਰਿਓ ਗਲਤ ਕੰਮਾਂ ਦੇ ਵਿੱਚ ਪ੍ਰਵਿਰਤ ਹੋ ਜਾਂਦੀ ਹੈ ਸੁਰਤ, ਹੌਲੀ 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 ਹੌਲੀ। ਤੇ ਜੇ ਕਿਤੇ ਪ੍ਰਮਾਤਮਾ ਯਾਦ ਆ ਗਿਆ ਫਿਰ ਪਿਆਰਿਓ, ਫਿਰ ਮਨੁੱਖ ਸਭ ਤੋਂ ਪਹਿਲੀ ਅਵਸਥਾ ਜਿਹੜੀ ਇਹ ਬਣਦੀ ਹੈ ਕਿ ਮਨੁੱਖ ਨੂੰ ਜਦੋਂ ਸੁਣਨਾ ਸ਼ੁਰੂ ਕਰ ਦਿੰਦਾ ਹੈ ਗੁਰੂ ਨੂੰ ਨਾ, ਜਿੱਦੇ ਆਪਾਂ ਸੁਣਨਾ ਸ਼ੁਰੂ ਕਰ ਲਿਆ ਪਿਆਰਿਓ, ਸਭ ਤੋਂ ਪਹਿਲੀ ਅਵਸਥਾ ਵਿੱਚ ਇਹ ਆਪਦੇ ਗੁਨਾਹ ਦਿਸਣੇ ਸ਼ੁਰੂ ਹੋ ਜਾਣਗੇ। ਮਨੁੱਖ ਨੂੰ ਨਾ ਆਪਣੇ ਕੀਤੇ ਹੋਏ ਕੰਮ ਗੁਨਾਹ, ਜੋ ਵੀ ਗੁਨਾਹ ਅੱਖਾਂ ਦੇ ਸਾਹਮਣੇ ਆਉਣ ਲੱਗ ਜਾਂਦੇ ਆ ਜੀ, ਐ ਸਾਹਮਣੇ ਆ ਖੜਦੇ ਆ ਗੁਨਾਹ। ਤੇ ਜੇ ਨਹੀਂ ਦਿਸਦੇ ਹਜੇ ਗੁਨਾਹ, ਫਿਰ ਹਜੇ ਸਮਝ ਲੈਣਾ ਵੀ ਪਰਦਾ ਗਹਿਰਾ ਗਾ ਜੀ। ਇਹ ਪਹਿਲੀ ਅਵਸਥਾ ਹੈ ਸੁਣਨ ਦੀ। ਜਦੋਂ ਆਪਾਂ ਗੁਰੂ ਨਾਲ, ਪ੍ਰਮਾਤਮਾ ਨਾਲ ਜੁੜਦੇ ਹਾਂ, ਨਾਮ ਬਾਣੀ ਸਿਮਰਨ ਕਰਦੇ ਹਾਂ ਨਾ ਜੀ, ਪਹਿਲੀ ਅਵਸਥਾ ਇਹ ਬਣਦੀ ਹੈ ਵੀ ਆਪਣੇ ਪਾਪ, ਆਪਣੇ ਗੁਨਾਹ ਮਨੁੱਖ ਨੂੰ ਦਿਸਣੇ ਸ਼ੁਰੂ ਹੋ ਜਾਂਦੇ ਹੈ। ਫਿਰ ਉਹ ਆਪਣੇ ਆਪ ਨੂੰ ਬੁਰਾ ਕਹਿਣ ਲੱਗ ਜਾਂਦਾ ਹੈ। ਤੈਨੂੰ ਬਾਬਾ ਫਰੀਦ ਜੀ ਨੇ ਕਹਿ ਦਿੱਤਾ, ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਣ ਹੀ ਭਰਿਆ ਮੈਂ ਫਿਰਾਂ, ਲੋਕ ਕਹੈ ਦਰਵੇਸ। ਬਾਬਾ ਫਰੀਦ ਜੀ ਕਹਿੰਦੇ ਲੋਕ ਮੈਨੂੰ ਦਰਵੇਸ਼ ਕਹਿੰਦੇ ਐ, ਮੈਂ ਤਾਂ ਅੰਦਰੋਂ ਬਹੁਤ ਕਾਲਾ ਮਹਾਰਾਜ। ਕਿਉਂਕਿ ਬਾਬਾ ਫਰੀਦ ਜੀ ਨੂੰ ਇੱਕ ਸੇਵਕ ਨੇ ਆਖਿਆ ਸੀ, ਬਾਬਾ ਫਰੀਦ ਜੀ ਤੁਸੀਂ ਕਾਲੇ ਕੱਪੜੇ ਕਿਉਂ ਪਾ ਲਏ? ਕਹਿੰਦੇ ਮੈਂ ਹੈ ਹੀ ਕਾਲਾ ਭਾਈ, ਅੰਦਰੋਂ ਵੀ ਕਾਲਾ ਹੈ ਤੇ ਬਾਹਰੋਂ ਵੀ ਕਾਲੇ ਕੱਪੜੇ ਪਾ ਲਏ ਬਸ। ਇਹ ਆਪਣੇ ਆਪ ਨੂੰ ਪ੍ਰਗਟ ਕਰਦੇ ਆ ਰੱਬ ਦੇ ਪਿਆਰੇ। ਸੋ ਪਿਆਰਿਓ, ਜਿੰਨੇ ਸਰੀਰ ਆਪਾਂ ਬੈਠੇ ਆਂ, ਗੁਰੂ ਪਾਤਸ਼ਾਹ ਅਸੀਂ ਵੀ ਬਹੁਤ ਕਾਲੇ ਆਂ, ਬੜੇ ਗੁਨਾਹ ਕਰਦੇ ਆਂ ਅਸੀਂ ਪੈਰ ਪੈਰ ਦੇ ਉੱਤੇ। ਇਹਨਾਂ ਗੁਨਾਹਾਂ ਨੂੰ ਤੁਸੀਂ ਜਾਣਦੇ ਹੋ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਗੁਰੂ ਜਾਣਦਾ ਪਿਆਰਿਓ। ਸੋ ਗੁਰੂ ਅੱਗੇ ਤੌਬਾ ਕਰਕੇ ਸੱਚੇ ਮਾਰਗ ਉੱਤੇ ਚੱਲਣ ਦਾ ਪ੍ਰਣ ਕਰੀਏ। ਫੇਰੇ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।